ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਣੇ ਕੋਲੇ ਆ ਕਿਸੇ ਕਸਟਮਰ ਦਾ ਸੂਟ ਆਇਆ ਸੀਗਾ। ਇਹਦੇ ਵਿੱਚ ਜੀ ਕਢਾਈ ਵੀ ਆ ਸੂਟ 'ਚ, ਪ੍ਰਿੰਟ ਵੀ ਆ। ਇਹ 'ਚ ਆਪਾਂ ਤੁਹਾਨੂੰ ਇਹ ਦੱਸਣਾ ਜੀ ਵੀ ਕਿਹੜਾ ਪੀਸ ਕਿੱਥੋਂ ਉਤਰਨਾ, ਕਿਹੜਾ ਪੀਸ ਕਿੱਥੋਂ ਜੀ, ਤੇ ਕਿਉਂਕਿ ਫਰੰਟ ਵਾਲਾ ਕਿਹੜਾ ਪੀਸ ਕਿੱਥੋਂ ਕੱਢਣਾ ਗਾ ਤੇ ਬੈਕ ਵਾਲਾ ਕਿਹੜਾ ਕਿੱਥੋਂ ਕੱਢਣਾ, ਬਾਜੂ ਕਿੱਥੋਂ ਕੱਢਣੀ ਆ। ਜਿਵੇਂ ਕਿ ਆਹ ਪੱਟੀ ਦਿੱਤੀ ਆ ਸਾਈਡ ਤੇ, ਇਹ ਕਿੱਥੇ ਆਪਾਂ ਯੂਜ ਕਰਨੀ ਆ ਕੱਢ ਕੇ, ਇਹ ਆਪਾਂ ਇਸ ਤੁਹਾਨੂੰ ਸਾਰੀਆਂ ਗੱਲਾਂ ਦੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਆਪਾਂ ਪੀਸ ਫਰੰਟ ਦੀ ਕਢਾਈ ਆ, ਇਹਨਾਂ ਦੇ ਫਰੰਟ ਤੇ ਕਢਾਈ ਆ ਜੂਗੀ ਜਾਣੀ ਕਿ। ਤੇ ਅੱਗੇ ਆਪਾਂ ਤੁਹਾਨੂੰ ਉਹ ਪੱਟੀ ਦੀ ਜਾਣਕਾਰੀ ਦੇਵਾਂਗੇ। ਪਹਿਲਾਂ ਆਪਾਂ ਪਹਿਲੇ ਪੀਸ ਦਾ ਦੇਖਦੇ ਹਾਂ ਆਪਾਂ ਕਿੰਨੀ ਆਪਣੇ ਕੋਲੇ ਲੰਬਾਈ ਆਉਂਦੀ ਆ। ਇਹਨਾਂ ਨੇ ਆਹ ਦਿੱਤੀ ਹੋਈ ਆ ਪਹਿਲੇ ਪੀਸ ਦਾ, ਤੇ ਆਹ ਚੀਜ਼ ਆਉਂਦੀ ਹੈ ਜੀ ਇੱਥੇ ਪੱਟੀ ਆ ਆ ਗਈ। ਤੇ ਇੱਥੋਂ ਲੈ ਕੇ ਇਹਦੀ ਆਪਾਂ ਸਭ ਤੋਂ ਪਹਿਲਾਂ ਇਹ ਦੇਖਣੀ ਆ, ਆਪਾਂ ਨੇ ਕੋਲੇ ਕਮੀਜ਼ ਦਾ ਨਾਪ ਆ ਜੀ ਤਰਤਾਲੀ ਇੰਚ ਆਪਾਂ ਕਮੀਜ਼ ਤਿਆਰ ਕਰਨਾ। ਤੇ ਇਹਨਾਂ ਦੀ ਹਿੱਪ ਆਪਣੇ ਕੋਲੇ ਤੇ ਘੇਰਾ, ਹਿੱਪ ਆ ਇਹਨਾਂ ਦੇ ਆਪਣੇ ਕੋਲੇ ਵੀਹ, ਘੇਰਾ ਇੱਕੀ ਆ। ਇੱਕੀ ਦੇ ਹਿਸਾਬ ਨਾਲ ਆਪਾਂ ਲਾਉਣਾ, ਪਾਈਪਿੰਗ ਵਗੈਰਾ ਪਾਉਣੀ ਨਹੀਂ, ਸਿੰਪਲ ਬਣਾਉਣਾ। ਤੇ ਇੱਕੀ ਦੇ ਵਿੱਚ ਤਿੰਨ ਪਲੱਸ ਕੀਤੇ ਜੀ ਆਪਣੇ ਕੋਲੇ ਚੌਵੀ, ਚੌਵੀ ਦੀ ਲੈਂਥ ਲਾਹਾਂਗੇ। ਤਰਤਾਲੀ ਆਪਾਂ ਕਮੀਜ਼ ਤਿਆਰ ਕਰਨਾ। ਹੁਣ ਆਪਾਂ ਫੁੱਲ ਲੈਂਥ ਦੇਖਦੇ ਹਾਂ ਇੱਥੋਂ ਲੈ ਕੇ ਤਾਂ ਪਹਿਲਾਂ ਇੱਥੇ ਤੱਕ। ਹਾਂਜੀ, ਇਹਨਾਂ ਦਾ ਵਧੀਆ ਬਣੂਗਾ, ਉਣੰਜਾ ਪੰਜਾਹ ਤੱਕ ਆਉਂਦਾ ਇਹ ਪੀਸ ਇੱਥੋਂ। ਤੇ ਹੁਣ ਆਪਾਂ ਕੀ ਕਰਨਾ ਇਹਦਾ ਪ੍ਰੋਪਰ, ਪਹਿਲਾਂ ਇਹਦੀ ਆਪਾਂ ਸੈਟਿੰਗ ਕਰਾਂਗੇ ਪਹਿਲੇ ਪੀਸ ਦੀ। ਇੱਥੋਂ ਆਪਾਂ ਅੱਧ ਕਰ ਲਾਂਗੇ, ਆਹ ਗਲੇ 'ਚ ਆਊਗਾ, ਆਹ ਪੱਟੀ ਕਢਾਈ ਦੀ ਹੈ ਜਿਹੜੀ ਇਹਦੀ, ਇਹ ਇੱਥੋਂ ਆਪਾਂ ਅੱਧ ਕਰਾਂਗੇ ਇੱਦਾਂ। ਤੇ ਫਿਰ ਅੱਗੇ ਇੱਥੋਂ ਆਪਾਂ ਐਂ ਦੇਖ ਲਾਂਗੇ, ਆਹ ਵੀ ਆਪਾਂ ਇੱਧਰ ਕਰ ਲਾਂਗੇ, ਇੱਧਰਲਾ ਹੱਥ ਇਹਨੂੰ ਤੁਸੀਂ ਐਂ ਪ੍ਰੋਪਰ ਕਰ ਲੈਣਾ। ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਸੈਟਿੰਗ ਕਰ ਲਈ। ਆਹ ਦੇਖ ਲਿਆ ਆਪਾਂ ਨੇ ਕੋਲੇ ਇੱਥੇ ਕੋਈ ਝੋਲ ਨਹੀਂ ਹੈਗਾ। ਤੇ ਹੁਣ ਆਪਾਂ ਇੱਥੋਂ ਆਪਣੇ ਕੋਲੇ ਪੱਟੀ ਦੀ ਲੰਬਾਈ ਹੈ ਇੱਥੇ ਤੱਕ, ਇਹ ਜੇ ਆਪਾਂ ਇੱਥੇ ਤੱਕ ਪੂਰੀ ਕਢਾਈ ਦੇਖਦੇ ਹਾਂ, ਦੇਖੋ ਇੱਥੋਂ ਲੈ ਕੇ ਇੱਥੇ ਤੱਕ ਇਹ ਅਠਾਰਾਂ ਆਉਂਦੀ ਹੈ। ਹੁਣ ਆਪਾਂ ਕੀ ਕਰਨਾ, ਆਹ ਉੱਪਰਲਾ ਪੀਸ ਛੱਡ ਦਿਆਂਗੇ, ਕਿਉਂਕਿ ਇੱਥੋਂ ਲੈ ਕੇ ਆਪਾਂ ਇਹਦੀ ਸੇਧ ਨੂੰ ਦੇਖਾਂਗੇ। ਅੱਗੇ ਆਪਣਾ ਸੱਤ ਕੁ ਇੰਚ ਚ ਮਤਲਬ ਗਲਾ ਆ ਜੇ ਹਨਾ, ਵਿੱਚੇ ਸਿਲਾਈ ਦਾ ਉਹਨਾਂ ਦਾ ਆਪਾਂ ਸਵਾ ਕੁ ਛੇ ਗਲਾ ਪਾਉਣਾ ਹੁੰਦਾ, ਛੋਟਾ ਪਾਉਂਦੇ ਨੇ ਉਹ। ਸੱਤ ਸਵਾ ਸੱਤ ਸਵਾ ਸੱਤ ਵੀ ਲਾ ਲਓ, ਚੱਲ ਆਪਣਾ ਵੱਧ ਘੱਟ ਨਿਕਲ ਜਾਂਦੀ ਹੈ। ਤੇ ਅੱਗੇ ਆਪਣੇ ਕੋਲੇ ਵਧੀਆ ਦਸ ਗਿਆਰਾਂ ਦੀ ਇਹ ਪੱਟੀ ਬਚਦੀ ਆ ਉਹਨਾਂ ਨੂੰ ਵਧੀਆ। ਜੇ ਆਪਾਂ ਇੱਥੋਂ ਲੈ ਕੇ ਲਵਾਂਗੇ ਤਾਂ ਆਹ ਵਾਲੀ ਪੱਟੀ ਜ਼ਿਆਦਾ ਉਹਨਾਂ ਲਈ ਲੌਂਗ ਹੋ ਜੂਗੀ, ਨੀਚੇ ਵਾਲੀ ਆ ਜੂਗੀ, ਆਪਣੇ ਜ਼ਿਆਦਾ ਪੇਟ ਤੇ ਆ ਜੂਗੀ। ਹੁਣ ਆਪਾਂ ਪਹਿਲਾਂ ਕੀ ਕਰਾਂਗੇ, ਇੱਥੋਂ ਲੈ ਕੇ ਆਪਾਂ ਇਹਦੀ ਲੰਬਾਈ ਮਿਣਦੇ ਆ। ਆਪਾਂ ਦੇਖਣਾ ਇੱਥੇ ਤਰਤਾਲੀ, ਤਰਤਾਲੀ ਦਾ ਆਪਾਂ ਪੀਸ ਇੱਥੇ ਲੈ ਲਿਆ ਤੇ ਇਹਦੇ ਵਿੱਚ ਆਪਾਂ ਐਕਸਟਰਾ ਪਾਉਣੇ ਨੇ ਚਾਰ। ਹੁਣ ਇਹ ਆਪਣੇ ਕੋਲੇ ਬਣ ਗਿਆ ਸੰਤਾਲੀ। ਹੁਣ ਆਪਾਂ ਆਹ ਚੀਜ਼ ਪਹਿਲਾਂ ਆਪਾਂ ਇਹਦੀ ਪ੍ਰੋਪਰ ਆਪਾਂ ਇਹਦਾ ਕਾਨ ਕੱਢ ਦਿਆਂਗੇ ਤਾਂ ਜੋ ਆਪਾਂ ਇੱਥੇ ਸੰਤਾਲੀ ਸੰਤਾਲੀ ਦਾ ਪੀਸ ਲਾ ਸਕੀਏ। ਹਾਂ, ਠੀਕ ਹੈ ਜੀ। ਹੁਣ ਆਪਾਂ ਇੱਥੇ ਵੀ ਇਹਨੂੰ ਸਕੇਲ ਨੂੰ ਇਦਾਂ ਪਾ ਲਾਂਗੇ, ਯੂਜ਼ ਕਰਾਂਗੇ ਜੀ। ਹੁਣ ਆਪਾਂ ਨਿਸ਼ਾਨੀ ਲਾ ਲਾਂਗੇ ਇਹਨਾਂ ਦੀ ਬਾਰਾਂ ਬਾਰਾਂ ਇੰਚ ਤੇ। ਥੋੜਾ ਥੋੜਾ ਆਪਾਂ ਵੱਧ ਹੀ ਲਾ ਲਿਆ ਤਾਂ ਦੁਬਾਰਾ ਆਪਾਂ ਇਹਦੀ ਸਹੀ ਤਰ੍ਹਾਂ ਨਾਲ ਸਾਂਟੀ ਕਰ ਸਕਾਂਗੇ। ਇਹਨਾਂ ਦਾ ਆਪਾਂ ਉਤਾਰ ਲਿਆ ਫਰੰਟ ਪੀਸ। ਹੁਣ ਆਪਾਂ ਆਹ ਚੀਜ਼ ਆਪਾਂ ਇਹਨਾਂ ਦੀ ਕੱਟ ਦਿਆਂਗੇ, ਅਲੱਗ ਕਰ ਦਿਆਂਗੇ। ਹੁਣ ਆਪਾਂ ਇਹਨਾਂ ਦਾ ਬੈਕ ਪੀਸ ਦੇ ਦੱਸਦੇ ਹਾਂ ਤੁਹਾਨੂੰ ਕਿੱਥੋਂ ਉਤਾਰਨਾ। ਹੁਣ ਤੁਹਾਨੂੰ ਆਪਾਂ ਸਮਝਾਉਣਾ, ਇਹਨਾਂ ਦਾ ਬੈਕ ਪੀਸ ਆ ਗਿਆ, ਦੇਖੋ ਇੱਥੇ ਤੱਕ ਆ ਆ ਗਈ ਇਹਨਾਂ ਦੀ ਕੱਟ ਵਾਲੀ ਲਾਈਨ। ਹੁਣ ਆਪਾਂ ਬੈਕ ਪੀਸ ਉਤਾਰਾਂਗੇ। ਪਹਿਲਾਂ ਤੁਹਾਨੂੰ ਆਪਾਂ ਬਾਜੂ ਦੱਸ ਦਿੰਦੇ ਆ। ਆਹ ਇਹਨਾਂ ਦਾ ਜਿਹੜਾ ਕੱਟ ਵਾਲੀ ਲਾਈਨ ਆਈ ਆ, ਇਹਦਾ ਬੈਕ ਪੀਸ ਆ ਗਿਆ, ਇਹ ਆਪਣੀਆਂ ਬਾਜੂ ਆ, ਆਹ ਬਾਜੂ ਤੇ ਆਊ ਆਹ ਪ੍ਰਿੰਟ। ਹੁਣ ਜਿਹੜਾ ਉਹ ਵਾਲਾ ਪੀਸ ਆ ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿੱਥੇ ਯੂਜ਼ ਕਰਨਾ। ਹੁਣ ਆਪਾਂ ਇਹਦੀ ਸੇਧ, ਜਿਹੜਾ ਇਹਦਾ ਕੱਟ ਆਇਆ ਹੋਇਆ, ਇਹਦੀ ਸੇਧ ਆਪਾਂ ਲੰਬਾਈ ਮਿਣਦੇ ਆ ਵੀ ਬਾਜੂ ਦੀ ਕਿੰਨੀ ਆ ਜੂਗੀ।
ਇਹਦੇ ਸੂਟਾਂ 'ਚ ਕਾਣ ਬਹੁਤ ਹੁੰਦਾ, ਬਸ ਆਪਣਾ ਦੇਖ ਕੇ ਨਾ ਪਹਿਲਾਂ ਕਾਣ ਚੈੱਕ ਕਰਿਆ ਕਰੋ, ਕਾਣ ਚੈੱਕ ਕਰਕੇ ਫਿਰ ਕੱਟ ਲਿਆ ਕਰੋ। ਕਈ ਵਾਰ ਕਾਣ ਸੈਟਿੰਗ 'ਚ ਆਉਂਦਾ ਵੀ ਨਹੀਂ, ਕਈ ਵਾਰ ਆ ਵੀ ਜਾਂਦਾਗਾ। ਉਹ ਚੀਜ਼ ਨੂੰ ਆਪਾਂ ਕੱਟਾਂਗੇ ਵੀ ਹਾਂ ਇਹਦੀ ਮੈਂ ਸੈਟਿੰਗ ਲਿਆਂਦੀ ਹੈ, ਇਹ 'ਚ ਹੈਗਾ ਸੀ ਹਲਕਾ ਫੁਲਕਾ ਕਾਣ, ਇਹਦੀ ਸੈਟਿੰਗ ਲਿਆਂਦੀ ਇੱਕੀ ਇੱਕੀ ਦਾ ਜੀ। ਹਾਂ, ਆਪਾਂ ਇੱਥੋਂ ਕੱਟ ਦਿਆਂਗੇ ਹੁਣ ਇਹਨਾਂ ਦੀ ਬਾਂਹ। ਦੇਖੋ, ਇਹ ਇਹਨਾਂ ਦੇ ਇੱਥੇ ਪੀਸ ਆ ਜੂਗਾ ਬਾਂਹ ਦਾ। ਹੁਣ ਆਪਾਂ ਤੁਹਾਨੂੰ ਇਹ ਚੀਜ਼ ਦੱਸਦੇ ਹਾਂ ਬੈਕ ਫਰੰਟ। ਹਾਂ, ਇਹ ਆਪਾਂ ਇਧਰੋਂ ਬਾਕੀ ਕੱਪੜਾ ਆਪਾਂ ਛੱਡ ਦਿਆਂਗੇ, ਆ ਸਹੀ ਸਹੀ ਕਰਕੇ ਉਰੋਂ ਕਰ ਲੈਣਾ। ਇਹ ਬੈਕ ਵਾਲਾ ਪ੍ਰਿੰਟ ਰੱਖ ਲਿਆ ਜੀ ਪੀਸ। ਹਾਂ, ਇਹਨੂੰ ਹੁਣ ਆਪਾਂ ਮਿਣਤੀ ਕਰਦੇ ਹਾਂ ਕਿੰਨੀ ਕਿੰਨੀ ਆ। ਹਾਂ, ਤੇਰਾਂ ਤੇਰਾਂ ਆਈ ਜਾਂਦਾ ਆਪਣੇ ਕੋਲ, ਆਪਾਂ ਨੂੰ ਬਾਰਾਂ ਬਾਰਾਂ ਚਾਹੀਦਾ, ਉਹ ਵੀ ਆਪਾਂ ਸਾਢੇ ਬਾਰਾਂ ਦੀ ਤਰ੍ਹਾਂ ਲਾ ਲਿਆ ਸੀਗਾ। ਇੱਥੇ ਆਪਣੇ ਕੋਲੇ ਸਾਢੇ ਬਾਰਾਂ, ਇੱਥੇ ਆਪਣੇ ਕੋਲੇ ਤੇਰਾਂ। ਵੈਸੇ ਇਹਨਾਂ ਦਾ ਨਾ ਕੀ ਹੈ, ਝੋਲ ਇੱਥੇ ਖਤਮ ਹੁੰਦੀ ਆ, ਆਪਾਂ ਕਾਣ ਖਤਮ ਕਰਤਾ, ਆਹ ਚੀਜ਼ ਆਪਾਂ ਲਾ ਦਿਆਂਗੇ। ਹੁਣ ਆਪਾਂ ਬਾਰਾਂ ਬਾਰਾਂ ਦੀ ਨਿਸ਼ਾਨੀ ਲਾ ਕੇ ਲਿਆਉਣੇ ਤੇ ਆ ਸਾਢੇ ਬਾਰਾਂ ਦੀ, ਉਹ ਪੀਸ ਦੀ ਵੀ ਆਪਣੇ ਸਾਢੇ ਬਾਰਾਂ ਸੀ, ਇਹ ਵੀ ਆਪਣਾ, ਇਹ ਤਾਂ ਪੂਰਾ ਆ ਗਿਆ। ਇੱਥੋਂ ਜਿੱਥੋਂ ਆਪਣੇ ਕੋਲੇ ਘਟੂ ਵਧੂ ਉੱਥੋਂ ਆਪਾਂ ਛੱਡੀ ਚੱਲਾਂਗੇ।
ਹਾਈ ਆ।
ਲਓ ਜੀ, ਆਪਾਂ ਆਹ ਪਿਛਲਾ ਪੀਸ ਵੀ ਲਾ ਲਿਆ। ਹੁਣ ਤੁਹਾਨੂੰ ਦੱਸਦੇ ਆਪਾਂ ਜਿਹੜੀ ਆਹ ਪੱਟੀ ਆਪਾਂ ਨੂੰ ਧੁਰ ਤੋਂ ਧੁਰ ਤੱਕ ਦਿੱਤੀ ਹੋਈ ਆ ਲੰਬੀ, ਇਹ ਆਪਾਂ ਕਿੱਥੇ ਯੂਜ਼ ਕਰਨੀ ਆ। ਇਹ ਆਪਾਂ ਦੋਨਾਂ ਪੀਸਾਂ ਦੇ ਅੱਗੇ ਵਾਲੇ ਤੇ ਤੇ ਪਿੱਛੇ ਵਾਲੇ ਦੇ ਦੋਨਾਂ ਦੇ ਨੀਚੇ ਘੇਰੇ ਤੇ ਲਾਉਣੀ ਆ ਜੀ ਇਹ। ਤੇ ਇਹ ਪੱਟੀ ਨੂੰ ਆਪਾਂ ਅੱਧਾ ਇੰਚ ਇੱਧਰ ਵੱਧ ਰੱਖ ਕੇ ਸਾਰੀ ਲਾ ਲੈਣੇ ਆਪਾਂ। ਇਹ ਇਸ ਤਰ੍ਹਾਂ ਫਿਰ ਨਾ ਐਦਾਂ ਯੂਜ ਹੋ ਜੂ, ਜਿਵੇਂ ਇਹਨਾਂ ਦਾ ਇੱਥੋਂ ਘੇਰਾ ਹੋਊਗਾ, ਤਰਪਾਈ ਵਿੱਚ ਮੋੜਨੀ ਆ, ਪਹਿਲਾਂ ਤੁਸੀਂ ਮੋੜ ਸਕਦੇ ਹੋ। ਆਹ ਚੀਜ਼ ਜਦੋਂ ਆਪਣੀ ਤਰਪਾਈ ਹੋ ਗਈ, ਇਹਦੋਂ ਬਾਅਦ ਤੁਸੀਂ ਇੱਦਾਂ ਇਹਨੂੰ ਧਰ ਸਕਦੇ ਹੋ। ਜਿਵੇਂ ਅੱਧਾ ਇੰਚ ਆਪਾਂ ਇੱਧਰੋਂ ਰੱਖ ਲਾਂਗੇ, ਅੱਧਾ ਇੰਚ ਆਪਾਂ ਇੱਧਰੋਂ ਰੱਖ ਲਾਂਗੇ। ਇਸ ਤਰ੍ਹਾਂ ਇਹਦਾ ਆਪਾਂ ਪ੍ਰਿੰਟ ਲਾ ਦਿਆਂਗੇ, ਉਹ 'ਤੇ ਤਿਆਰ ਕਰ ਦਿਆਂਗੇ। ਤੇ ਬਾਕੀ ਤੁਸੀਂ ਇਹ ਵੀ ਕਰ ਸਕਦੇ ਹੋ, ਇਹ ਤਾਂ ਆਪਾਂ ਦੋਨੇ ਪਾਸੇ ਸਿਲਾਈ ਨੇ, ਜੇ ਆਪਾਂ ਤਰਪਾਈ ਨਹੀਂ ਕਰਨੀ, ਆਹ ਪੀਸ ਵੱਡੇ ਰੱਖ ਸਕਦੇ ਹੋ ਤੁਸੀਂ, ਤਾਂ ਇੱਕ ਸਿਲਾਈ ਤੁਸੀਂ ਅੰਡਰਗਰਾਉਂਡ ਲਾ ਸਕਦੇ ਹੋ ਵੀ ਆਪਣੀ ਤਰਪਾਈ ਨਾ ਹੋ। ਉਹ ਤੁਹਾਨੂੰ ਆਪਾਂ ਵੀਡੀਓ ਬਣਾ ਦਾਂਗੇ ਆਪਾਂ ਕਿੱਦਾਂ ਲਾਈ ਆ। ਤੇ ਹੁਣ ਆਪਾਂ ਇੱਧਰਲਾ ਪਾਸਾ ਆਪਾਂ ਅੱਧੇ ਅੱਧੇ ਇੰਚ ਦਾ ਵੱਧ ਲਾ ਦਿਆਂਗੇ।
ਪੱਟੀ ਆਪਾਂ ਉਤਾਰ ਲਈ ਆ। ਇਹ ਤੁਹਾਨੂੰ ਆਪਾਂ ਦੱਸਾਂਗੇ ਯੂਜ਼ ਕਰਨ ਦਾ ਤਰੀਕਾ। ਤੁਸੀਂ ਇਸ ਤਰ੍ਹਾਂ ਸਿਲਾਈ ਅੱਧੇ ਇੰਚ ਦੀ ਇੱਧਰ ਵੀ ਰੱਖ ਸਕਦੇ ਹੋ ਤੇ ਅੱਧੇ ਇੰਚ ਦੀ ਆਪਾਂ ਇੱਧਰ ਵਿੱਚ ਫੋਲਡ ਹੋ ਜੇ ਐਦਾਂ ਵੀ ਧਰ ਸਕਦੇ ਹੋ ਪੱਟੀ, ਜਾਂ ਤੁਸੀਂ ਐਦਾਂ ਵੀ ਲਾ ਸਕਦੇ ਹੋ ਜਿਵੇਂ ਆਪਾਂ ਕਫ ਲਾਉਣੇ ਹੁੰਦੇ ਆ। ਇੱਧਰੋਂ ਤੁਸੀਂ ਆਹ ਯੂਜ਼ ਕਰ ਲਿਆ ਤੇ ਇੱਧਰਲੇ ਪਾਸੇ ਆ ਕੇ ਆਪਣਾ ਉੱਥੇ ਨੀਚੇ ਉੱਪਰਲੇ ਪਾਸੇ ਆਪਾਂ ਇੱਦਾਂ ਵੀ ਕਰ ਸਕਦੇ ਹਾਂ, ਤਾਂ ਜੋ ਆਪਾਂ ਨੂੰ ਤਰਪਾਈ ਕਰਨ ਦੀ ਜ਼ਰੂਰਤ ਨਾ ਪਵੇ। ਤੇ ਆਪਾਂ ਦੋਨੇ ਤਰ੍ਹਾਂ ਨਾਲ ਯੂਜ਼ ਕਰ ਸਕਦੇ ਹੋ। ਤੁਸੀਂ ਇਹ ਪੱਟੀ ਨੂੰ ਬਰੀਕ ਛੋਟੇ ਪੀਸਾਂ 'ਚ ਕੱਟ ਕੇ ਵੀ ਦੋ ਪੱਟੀਆਂ ਵੀ ਧਰ ਸਕਦੇ ਹੋ, ਜਿਵੇਂ ਤੁਹਾਡਾ ਮਨ ਆ ਤੁਸੀਂ ਡਿਜ਼ਾਈਨ ਉੱਦਾਂ ਕਰ ਸਕਦੇ ਹੋ। ਪਰ ਆਪਾਂ ਇਹ ਸਿੱਧਾ ਸਾਰੇ ਪ੍ਰਿੰਟ ਆ ਇੱਦਾਂ ਹੀ ਇੰਨਾ ਹੀ ਰੱਖਾਂਗੇ ਬਿਨਾਂ ਚੜਾਈ 'ਚ। ਤੇ ਹੁਣ ਤੁਹਾਨੂੰ ਆਪਾਂ ਇਹਦੀਆਂ ਕਾਟਾਂ ਦੱਸਾਂਗੇ। ਜਿਵੇਂ ਆਪਣੇ ਕੋਲੇ ਇਹ ਪੀਸ ਹੋ ਗਿਆ ਜੀ, ਆਹ ਬੈਕ ਪੀਸ ਹੋ ਗਿਆ। ਮੂਲ ਦੀ ਕਾਟ ਦੱਸਦੇ ਆ। ਇਹਨਾਂ ਦਾ ਤੀਰਾ ਲਵਾਂਗੇ ਆਪਾਂ ਸਵਾ ਛੇ। ਇਹਨਾਂ ਦੇ ਇਧਰੋਂ ਆਪਣਾ ਬੈਕ ਅੱਧਾ ਇੰਚ ਆਪਾਂ ਵਧਾ ਕੇ ਰੱਖਿਆ ਹੋਇਆ ਪਿਛਲਾ ਪੀਸ, ਅੱਗੇ ਵਾਲਾ ਆਪਾਂ ਅੱਧਾ ਇੰਚ ਘੱਟ ਰੱਖਿਆ। ਇਹ ਲੈਤਾ ਆਪਾਂ ਸਵਾ ਛੇ ਤੇ ਅੱਗੇ ਆਪਾਂ ਲਵਾਂਗੇ ਇੱਧਰ ਸੱਤ, ਆ ਵੀ ਆਪਾਂ ਸਵਾ ਛੇ ਦੇਖਣਾ ਉਰੋਂ, ਤੇ ਉਰੋਂ ਆਪਾਂ ਦੇਖਣਾ ਜੀ ਇਹਨਾਂ ਦਾ ਸਾਢੇ ਅਠਾਰਾਂ, ਸਵਾ ਨੌ, ਸਵਾ ਨੌ। ਉਹੀ ਥੋੜ੍ਹਾ ਜਿਹਾ ਇੱਧਰੋਂ ਆਪਾਂ ਵਧਾ ਕੇ ਲਵਾਂਗੇ। ਇੱਥੇ ਆਪਾਂ ਛੇ ਦੀ ਨਿਸ਼ਾਨੀ ਰੱਖਾਂਗੇ। ਇੱਥੋਂ ਆਪਾਂ ਇੱਕ ਇੰਚ ਪਾ ਦਿਆਂਗੇ। ਆਹ ਤੁਸੀਂ ਕਾਟ ਇੱਦਾਂ ਮੈਚ ਕਰ ਦੇਣੀ ਆ। ਜਿਹੜੀ ਬੈਕ ਕਾਟ ਆ ਉਹ ਆਪਾਂ ਪਾ ਦਿਆਂਗੇ ਅੱਗੇ ਫੇਰ ਇੱਥੋਂ ਲੈ ਕੇ। ਹੁਣ ਆਹ ਕੋਣ ਤੋਂ ਲੈਣੀ ਆ ਆਪਾਂ ਦੋ ਇੰਚ। ਲਓ ਜੀ, ਇਹਦੀਆਂ ਇਹ ਕਾਟਾਂ ਨੇਗੀਆਂ ਫਰੰਟ ਤੇ ਬੈਕ ਦੀ। ਤੇ ਹੁਣ ਆਪਾਂ ਤੁਹਾਨੂੰ ਇਹਦੀ ਆਹ ਆਪਾਂ ਸਾਰੀ ਸੈਟਿੰਗ ਕਰ ਲਈ ਆ, ਤੁਸੀਂ ਵੀ ਇੱਦਾਂ ਹੀ ਸੈਟਿੰਗ ਕਰ ਲਿਓ ਤੇ ਜਾ ਉਹਦਾ ਸਾਰਾ ਕਾਣ ਵਗੈਰਾ ਨਿਕਲ ਜਾਵੇ ਬਾਅਦ ਘਾਟ ਉਹਨਾਂ ਦੇ। ਆਪਾਂ ਪਹਿਲਾਂ ਚਾਰੇ ਪੀਸਾਂ ਦੀ ਇਹ ਕਾਟ ਪਾਵਾਂਗੇ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਜੋ ਤੁਹਾਡਾ ਕੋਈ ਚੀਜ਼ ਰਹੇ ਨਾ ਤੇ ਤੁਹਾਡੇ ਸੂਟ ਵਿੱਚ ਕੋਈ ਗਲਤੀ ਨਾ ਹੋਵੇ, ਵਧੀਆ ਪਰਫੈਕਟ ਫਿਟਿੰਗ ਨਾਲ ਤੇ ਕਟਾਈ ਨਾਲ ਬਣੇ। ਵੱਧ ਤੋਂ ਵੱਧ ਜੀ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼। ਧੰਨਵਾਦ।